ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਜਗ੍ਹਾ 'ਤੇ ਕਣਕ dandi ਚੜ੍ਹ ਗਈ ਹੈ, ਮਤਲਬ ਕਿ ਕਣਕ ਨਾਲੀ ਚੜ੍ਹ ਗਈ ਹੈ। ਕਣਕ ਹਜੇ ਹੋਈ ਹੈ ਪੰਤਾਲੀ ਦਿਨ ਦੀ, ਪੰਜਾਹ ਦਿਨ ਦੀ, ਪਰੰਤੂ ਕਣਕ ਛਿੱਟਾ ਬਣਾਉਣਾ ਸ਼ੁਰੂ ਕਰਤਾ ਕਣਕ ਨੇ, ਫੋਟ ਨਹੀਂ ਕੀਤੀ ਅਤੇ ਤਾਂਹ ਨੂੰ ਚੜ੍ਹ ਗਈ। ਜੇ ਹੁਣ ਇਸ ਖੇਤ ਦੇ ਵਿੱਚ ਤੁਸੀਂ ਦੇਖੋਗੇ ਤਾਂ ਤੁਹਾਨੂੰ ਕੋਈ ਇਹ ਜਿਹੜੇ ਬੂਟੇ ਆ ਇਹ ਨਾਲੀ ਚੜ੍ਹੇ ਹੋਏ ਆ। ਤਾਂ ਆਹ ਆਹ ਦੇਖੋ, ਇਹਦੀਆਂ ਇਹ ਗੰਢਾਂ ਬਣਾ ਗਈ ਕਣਕ, ਗੰਢਾਂ ਬਣਾ ਕੇ ਅਤੇ ਆਹ ਉੱਤੇ ਝੰਡਾ ਪੱਤਾ ਕੱਢ ਚੱਲੀ ਹੈ ਇਹ ਵਾਲੀ। ਤਾਂ ਇਹ ਦਿੱਕਤ ਕਈ ਸਾਰੇ ਖੇਤਾਂ ਦੇ ਵਿੱਚ ਆ ਗਈ ਹੈ। ਦਿੱਕਤ ਆਈ ਕਿਉਂ, ਇਹਦੇ ਲਈ ਆਪਾਂ ਕੀ ਇਲਾਜ ਕਰਨਾ ਹੈ, ਇਸ ਸੰਬੰਧੀ ਆਪਣਾ ਇਸ ਵੀਡੀਓ 'ਚ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਦੋਸਤੋ, ਤੁਸੀਂ ਆਪਣਾ YouTube channel Meri kheti Mera Kisan ਜਾਂ Facebook page ਮੇਰਾ ਪੰਜਾਬ ਮੇਰਾ ਕਿਸਾਨ ਸਬਸਕ੍ਰਾਈਬ ਕਰ ਸਕਦੇ ਹੋ, ਫੋਲੋ ਕਰ ਸਕਦੇ ਹੋ, ਤਾਂ ਕਿ ਖੇਤੀ ਸੰਬੰਧੀ ਜਾਣਕਾਰੀ ਮਿਲਦੀ ਰਹੇ। ਠੀਕ ਹੈ, ਬਾਕੀ ਅਗਲੀ ਵੀਡੀਓ ਸੰਕੇਤਿਕ ਹੈ, ਇਹ ਕੁਛ ਬੂਟੇ ਤੁਹਾਨੂੰ ਦਿਖਾ ਦਿੱਤੇ ਕਿ ਇਸ ਤਰ੍ਹਾਂ ਦੇ ਨੇ। ਤਾਂ ਦੋਸਤੋ, ਅਸਲ ਦੇ ਵਿੱਚ ਇਹ ਸਾਰੀ ਦੀ ਸਾਰੀ ਖੇਡ ਗਰਮੀ ਦੀ ਹੈ। ਜਦੋਂ ਕਣਕ ਤਾਪਮਾਨ ਜ਼ਿਆਦਾ ਹੁੰਦਾ ਅਤੇ ਕਣਕ ਅਗੇਤੀ ਬੀਜੀ ਹੁੰਦੀ। ਦੇਖੋ ਹੁਣ ਆਹ ਠੰਡ ਤਾਂ ਹੁਣ ਆ ਕੇ ਪਈ ਹੈ, ਇਸ ਤੋਂ ਪਹਿਲਾਂ ਤਾਂ ਗਰਮੀ ਗਰਮੀ ਸੀਗੀ। ਤਾਂ ਫੇਰ ਕੀ ਹੁੰਦਾ ਹੈ, ਮੈਂ ਤੁਹਾਨੂੰ ਇੱਕ ਵਾਰੀ ਪਹਿਲਾਂ ਸਮਝਾਇਆ ਸੀ ਕਿ ਕੋਈ ਵੀ ਜਿਹੜੀ ਫਸਲ ਹੈ ਉਹ ਫਸਲ ਦੇ ਦਿਨ ਦੁਨ ਕੁਛ ਨਹੀਂ ਹੁੰਦੇ, ਮਤਲਬ ਹੁੰਦਾ ਡਿਗਰੀ ਡੇ ਦਾ, ਮਤਲਬ ਕਿ ਇੱਕ ਬੂਟਾ ਕਿੰਨੇ ਡਿਗਰੀ ਤਾਪਮਾਨ ਲੈ ਕੇ ਅਤੇ ਨਿਸਰੂਗਾ, ਉਹਨੂੰ ਅਸੀਂ ਡਿਗਰੀ ਡੇ ਕਹਿੰਦੇ ਹਾਂ। ਤਾਂ ਉਹਦਾ ਪੂਰਾ ਹੋ ਗਿਆ। ਜਦੋਂ ਅਸੀਂ ਕਣਕ ਬੀਜ ਰਹੇ ਹਾਂ ਅਤੇ ਉਸ ਟਾਈਮ 'ਤੇ ਰਾਤ ਦਾ ਤਾਪਮਾਨ ਵੀਹ ਡਿਗਰੀ ਤੋਂ ਉੱਪਰ ਹੋਵੇ ਤਾਂ ਬੜੀ ਉਮੀਦ ਹੁੰਦੀ ਹੈ ਕਿ ਕਣਕ ਜਿਹੜੀ ਹੈਗੀ ਹੈ dandi ਚੜ੍ਹ ਜੂਗੀ, ਨਾਲੀ ਚੜ੍ਹ ਜੂਗੀ। ਅਗੇਤੀ ਬਿਜਾਈ, ਠੰਡ ਦਾ ਘੱਟ ਪੈਣਾ, ਬੀਜਣ ਸਮੇਂ ਤਾਪਮਾਨ ਵੀਹ ਡਿਗਰੀ ਤੋਂ ਉੱਤੇ ਹੋਣਾ, ਪਹਿਲਾ ਪਾਣੀ ਲੇਟ ਕਰ ਦੇਣਾ, ਇਹ ਕਾਰਨ ਨੇ ਜਿਹਦੇ ਕਰਕੇ ਕਣਕ ਨਾਲੀ ਚੜ੍ਹ ਜਾਂਦੀ ਹੈ ਜਾਂ dandi ਚੜ੍ਹ ਜਾਂਦੀ ਹੈ ਜਾਂ ਸਮੇਂ ਤੋਂ ਪਹਿਲਾਂ ਛਿੱਟੇ ਕੱਢ ਜਾਂਦੀ ਹੈ ਜਾਂ ਨਿਸਰ ਜਾਂਦੀ ਹੈ। ਹੁਣ ਇਹਦਾ ਇਲਾਜ ਅਗਲੇ ਸਾਲ ਤੋਂ ਯਾਦ ਰੱਖੋ ਕਿ ਤਾਪਮਾਨ ਦੇਖ ਕੇ ਜਦੋਂ ਰਾਤ ਦਾ ਤਾਪਮਾਨ ਵੀਹ ਡਿਗਰੀ ਤੋਂ ਥੱਲੇ ਆ ਜੇ, ਉਸ ਸਮੇਂ ਹੀ ਬੀਜਣ ਦੀ ਕੋਸ਼ਿਸ਼ ਕਰੋ। ਅਤੇ ਬਾਕੀ ਇਹ ਸੂਚਨਾ ਉਸ ਸਮੇਂ ਅਗਾਊਂ ਸੂਚਨਾ ਦਿੱਤੀ ਜਾਂਦੀ ਹੁੰਦੀ ਹੈ ਕਿ ਜਿਵੇਂ ਐਤਕੀ ਦੋ ਹਜ਼ਾਰ ਚੌਵੀ 'ਚ ਵੀ ਦੱਸਿਆ ਸੀ ਭਾਈ ਗਰਮੀ ਪੈਣ ਵਾਲੀ, ਕਣਕ ਦੀ ਬਿਜਾਈ ਲੇਟ ਕਰੋ। ਦੂਸਰੀ ਗੱਲ, ਪਹਿਲਾ ਪਾਣੀ ਬਹੁਤ ਮਹੱਤਵਪੂਰਨ ਹੁੰਦਾ, ਸਮੇਂ ਸਿਰ ਦਿਆ ਕਰੋ। ਅਗਲੀ ਗੱਲ, ਜਿਵੇਂ ਠੰਡ ਪੈਂਦੀ ਹੈ, ਜਿਵੇਂ ਹੁਣ ਅੱਜ ਇੱਕ ਜਨਵਰੀ ਦੋ ਹਜ਼ਾਰ ਪੱਚੀ ਹੈ, ਬਹੁਤ ਵਧੀਆ ਤਾਪਮਾਨ ਆ ਗਿਆ, ਤਾਂ ਇਸ ਤਾਪਮਾਨ ਦੇ ਨਾਲ ਆਹ ਜਿਹੜੀ ਸ਼ਾਖਾ ਬਾਹਰ ਨਿਕਲੀ ਹੈ ਇਹਦੀ ਗਰੋਥ ਇੱਥੇ ਰੁਕ ਜੂਗੀ ਅਤੇ ਕਣਕ ਹੇਠਲੇ ਪਾਸੋਂ ਨਵੀਂ ਫੁੱਟ ਕਰ ਜੂਗੀ। ਬਾਕੀ ਠੰਡ ਇਹਦੇ ਲਈ ਕੁਦਰਤੀ ਤਰੀਕੇ ਨਾਲ ਕੰਮ ਕਰਦੀ ਹੈ।
ਇਸ ਤੋਂ ਬਿਨਾਂ ਮਾਹਰ ਇਹ ਕਹਿੰਦੇ ਹੈ ਕਿ ਜਦੋਂ ਵੀ ਤੁਹਾਡੇ ਖੇਤ 'ਚ ਦਿੱਕਤ ਆ ਗਈ ਤਾਂ ਉਸ ਸਮੇਂ ਤੁਸੀਂ ਪੱਚੀ ਕਿਲੋ ਯੂਰੀਆ ਕਿੱਲੇ ਦੀ ਐਕਸਟਰਾ ਪਾ ਦਿਓ। ਮੈਂ ਆਪਦੇ ਖੇਤ ਤਿੰਨ ਗੱਟੇ ਯੂਰੀਆ ਪਾਉਣਾ, ਮੰਨ ਲਓ ਮੰਨ ਲਓ ਮੈਂ ਕਹਿ ਰਿਹਾ, ਤਾਂ ਮੈਨੂੰ ਕੀ ਕਰਨਾ ਪਏਗਾ? ਔਰ ਤੋਂ ਬਿਨਾਂ ਪੱਚੀ ਕਿਲੋ ਐਕਸਟਰਾ ਯੂਰੀਆ ਸੁੱਟ ਦਿਓ ਖੇਤ ਦੇ ਵਿੱਚ। ਉਸ ਯੂਰੀਆ ਦੇ ਨਾਲ ਇਹ ਜਿਹੜੀ ਸ਼ਾਖਾ ਹੈਗੀ ਹੈ, ਇਹ ਸਾਈਡਾਂ ਤੋਂ ਸ਼ਾਖਾਵਾਂ ਕੱਢਣਾ ਸ਼ੁਰੂ ਕਰੇਗੀ। ਇਹਦੇ ਨਾਲ ਨਾਲ ਤਿੰਨ ਪਰਸੈਂਟ ਯੂਰੀਆ ਦਾ ਸਪਰੇਅ ਵੀ ਇੱਕ ਦੇ ਸਕਦੇ ਹੋ ਤੁਸੀਂ। ਮੱਕੇ ਸੌ ਲੀਟਰ ਪਾਣੀ ਤਿੰਨ ਕਿਲੋ ਯੂਰੀਆ ਪਾ ਕੇ ਘੱਟੋ ਘੱਟ ਦੋ ਸੌ ਲੀਟਰ ਪਾਣੀ ਲਾਓ ਫਿਰ ਕਿੱਲੇ ਦਾ। ਮੈਂ ਕਿਹਾ ਦੋ ਸੌ ਲੀਟਰ ਪਾਣੀ ਛੇ ਕਿਲੋ ਯੂਰੀਆ ਪਾ ਕੇ ਉਹਦਾ ਸਪਰੇਅ ਕਰ ਦਿਓ। ਉਹਦੇ ਨਾਲ ਜਿਹੜਾ ਹੈਗਾ ਟਰਮੀਨਲ ਬੱਡ ਜਿਹੜੀ ਤਾਂਹ ਨੂੰ ਵੱਧਦੀ ਹੈ, ਉਹਦੀ ਗਰੋਥ ਰੁਕੇਗੀ ਅਤੇ ਥੱਲੇ ਵਾਲੀ ਜਿਹੜੀ ਫੈਲ ਜੂਗੀ। ਅੱਛਾ, ਜੇ ਤੁਸੀਂ ਨਦੀਨਨਾਸ਼ਕ ਸਪਰੇਅ ਨਹੀਂ ਕੀਤੀ ਤਾਂ ਉਹਨੂੰ ਪਹਿਲ ਦੇ ਆਧਾਰ 'ਤੇ ਕੰਮ ਕਰੋ। ਜਿਵੇਂ ਆਪਣਾ ਲੀਡਰ ਵਾਲਾ ਸਾਲਟ ਹੈ, ਐਟਲਾਂਟਿਸ ਵਾਲਾ ਸਾਲਟ ਹੈ, ਸਨਕੋਰ ਵਾਲਾ ਸਾਲਟ ਹੈ। ਇਹ ਜਿਹੜਾ ਟਰਮੀਨਲ ਟਰਮੀਨਲ ਬੱਡ ਕੀ ਹੁੰਦੀ ਹੈ? ਜਿਹੜੀ ਤਾਂਹ ਨੂੰ ਵੱਧਦੀ ਹੈ, ਉਹਨੂੰ ਰੋਕ ਦਿੰਦੀ ਹੈ ਅਤੇ ਹੇਠਾਂ ਸਾਈਡਾਂ 'ਤੇ ਜਿਹੜਾ ਹੈਗਾ ਇਹ ਸ਼ਾਖਾਵਾਂ ਬਣਾਉਣ ਦਾ ਕੰਮ ਕਰਦੀ ਹੈ। ਜਿਵੇਂ ਤੁਸੀਂ ਤੇ ਬੂਟੇ ਦੇਖ ਰਹੇ ਹੋ ਨਾ ਕਿ ਚੌੜੇ ਹੋਏ ਹੋਏ ਥੱਲੇ ਨੂੰ, ਤਾਂ ਇਹ ਇਹ ਇੱਥੇ ਉਹ ਹੈਲਪ ਕਰਦੀ ਹੈ, ਮਦਦ ਕਰਦੀ ਹੈ। ਭਾਰਤੀ ਕਣਕ ਤੇ ਜੌਂ ਖੋਜ ਕੇਂਦਰ ਵਾਲਿਆਂ ਦੇ ਅਨੁਸਾਰ ਜਿਵੇਂ ਇੱਥੇ ਤਿੰਨ ਸੌ ਸਤਾਈ 'ਚ ਦਿੱਕਤ ਆਈ ਹੈ, ਹੈ ਨਾ, ਆਪਣਾ ਅਗੇਤੀ ਤਿੰਨ ਸੌ ਸਤਾਈ ਬੀਜੀ ਸੋ ਦਿੱਕਤ ਆਈ ਹੈ, ਇੱਕ ਸੌ ਸਤਾਸੀ ਦੇ ਵਿੱਚ ਇਹ ਦਿੱਕਤ ਆਈ ਹੈ। ਤਾਂ ਉਹ ਕਹਿੰਦੇ ਆ ਕਿ ਜਿਹੜਾ ਨੋਡ ਫਾਰਮੇਸ਼ਨ ਹੁੰਦੀ ਹੈ, ਜਿਵੇਂ ਆਹ ਦੇਖੋ ਨਾਲੀ ਬਣ ਗਈ ਨਾ ਇਹ 'ਚ, ਤਾਂ ਜਦੋਂ ਨਾਲੀ ਬਣ ਗਈ, ਨਾਲੀ ਬਣਨ ਸਮੇਂ ਤੁਸੀਂ ਜਿਹੜਾ ਹੈਗਾ ਖੇਤ ਦੇ ਵਿੱਚ ਕੱਦ ਰੋਕਣ ਵਾਲੀ ਸਪਰੇਅ ਕਰਨੀ ਕਰਨੀ ਹੁੰਦੀ ਹੈ। ਜਿਹੜੀ ਤੁਸੀਂ ਕੱਦ ਰੋਕਣ ਵਾਲੀ ਸਪਰੇਅ ਕਰਦੇ ਹੋ, ਉਹ ਵੀ ਜਿਹੜਾ ਹੈਗਾ ਤੁਹਾਡੀ ਟਰਮੀਨਲ ਬਡ ਦੀ ਗਰੋਥ ਨੂੰ ਰੋਕੇਗੀ, ਤਾਂ ਥੋੜ੍ਹਾ ਜਿਹਾ ਇੱਥੇ ਪ੍ਰਭਾਵ ਉਹਦੇ 'ਚ ਪਵੇਗਾ। ਤਾਂ ਕਰਨਾਲ ਵਾਲੀਆਂ ਵਰਾਇਟੀਆਂ 'ਤੇ ਤੁਸੀਂ ਉਹਦੀ ਸਪਰੇਅ ਇੱਥੇ ਦੇ ਸਕਦੇ ਹੋ, ਤੁਹਾਡੀ ਥੋੜ੍ਹੀ ਮਦਦ ਕਰੂਗੀ। ਅਤੇ ਬਸ ਚਾਰ ਪੰਜ ਪੁਆਇੰਟ ਜਿਹੜੇ ਮੇਨ ਧਿਆਨ ਰੱਖਣੇ। ਨੰਬਰ ਇੱਕ, ਇਹ ਅਗਲੇ ਸਾਲ ਤੋਂ ਟਾਈਮ 'ਤੇ ਬੀਜਿਆ ਕਰੋ, ਪਹਿਲਾਂ ਪਾਣੀ ਸਮੇਂ ਸਿਰ ਲਾਇਆ ਕਰੋ। ਠੀਕ, ਹੁਣ ਠੰਡ ਪੈਣ ਲੱਗ ਪਈ, ਆਪਣੇ ਆਪ ਹੀ ਜਿਹੜੀ ਹੈਗੀ ਉਤਲੀ ਗਰੋਥ ਰੁਕ ਜਾਣੀ ਹੈ, ਥੱਲੇ ਤੋਂ ਕਣਕ ਨੇ ਫੁਟਾਰਾ ਕਰਨਾ ਸ਼ੁਰੂ ਕਰ ਦੇਣਾ। ਫਿਰ ਵੀ ਜੇ ਤੁਹਾਡੀ ਕਣਕ ਨਾਲੀ ਚੜ੍ਹ ਚੱਲੀ ਹੈ, ਛਿੱਟਾ ਬਣਾ ਚੱਲੀ ਹੈ, ਜੇ ਤੁਹਾਡੀ ਕਣਕ ਸਮੇਂ ਤੋਂ ਪਹਿਲਾਂ ਨਿਸਾਰੇ ਵਾਲੇ ਪਾਸੇ ਚੱਲ ਪਈ ਹੈ, ਜੇ ਤੁਹਾਡੀ ਕਣਕ ਜਿਹੜਾ ਹੈਗਾ dandi ਚੜ੍ਹ ਚੱਲੀ ਹੈ, ਤਾਂ ਉਹਦੇ ਵਿੱਚ ਜਿੰਨੀ ਤੁਸੀਂ ਯੂਰੀਆ ਪਾਉਂਦੇ ਹੋ ਉਹ ਤੋਂ ਐਕਸਟਰਾ ਪੱਚੀ ਕਿਲੋ ਯੂਰੀਆ ਹੋਰ ਖੇਤ ਨੂੰ ਪਾ ਦਿਓ ਅਤੇ ਤਿੰਨ ਪਰਸੈਂਟ ਯੂਰੀਆ ਦਾ ਘੋਲ ਦਾ ਸਪਰੇਅ ਕਰ ਦਿਓ। ਕਰਨਾਲ ਵਾਲਿਆਂ ਅਨੁਸਾਰ ਜਦੋਂ ਕਣਕ 'ਚ ਨੋਡ ਫਾਰਮੇਸ਼ਨ ਹੋ ਗਈ ਆ, ਉਸ ਸਮੇਂ ਕੱਦ ਰੋਕਣ ਨਾਲ ਸਪਰੇਅ ਕਰਦੇ ਹੋ, ਉਹ ਵੀ ਕੰਮ ਕਰਦਾ ਹੈ। ਜਿਹੜੇ ਖੇਤਾਂ 'ਚ ਨਦੀਨਨਾਸ਼ਕ ਦਾ ਸਪਰੇਅ ਨਹੀਂ ਹੋਇਆ, ਉੱਥੇ ਤੁਸੀਂ ਇਹ ਲੀਡਰ, ਐਟਲਾਂਟਿਸ ਜਾਂ ਸੰਕੋਰ ਵਗੈਰਾ ਕੋਈ ਸਾਲਟ ਵਰਤਦੇ ਹੋ, ਤਾਂ ਇਹ ਸਾਲਟ ਵੀ ਟਰਮੀਨਲ ਬਡ ਦੀ ਗਰੋਥ ਨੂੰ ਰੋਕ ਕੇ ਸਾਈਡਾਂ ਦੇ ਫੁਟਾਰ ਨੂੰ ਥੋੜ੍ਹਾ ਪ੍ਰੋਤਸਾਹਨ ਕਰਦੇ ਹੈ, ਤਾਂ ਉਹ ਆਪਾਂ ਕਰ ਸਕਦੇ ਹਾਂ।
ਤਾਂ ਇਹ ਚੀਜ਼ਾਂ ਨੇ ਜਿਹਨੂੰ ਤੁਸੀਂ ਅਪਣਾ ਸਕਦੇ ਹੋ, ਤੁਹਾਡੇ ਖੇਤ ਦਾ ਫਾਇਦਾ ਹੋ ਸਕਦਾ ਹੈ। ਉਮੀਦ ਕਰਦਾ ਹਾਂ ਕਿ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਸਾਬਤ ਹੋਏਗੀ। ਵੱਡੀ ਗੱਲ, ਪਿਛਲੇ ਸਾਲ ਇਸ ਤਰ੍ਹਾਂ ਹੋਇਆ ਸੀ ਤਾਂ ਪਿਛਲੇ ਸਾਲ ਭਾਵੇਂ ਕਣਕਾਂ ਕਿਸਾਨਾਂ ਦੀਆਂ ਨਿਸਰ ਗਈਆਂ ਸੀ, ਲੇਕਿਨ ਉਸ ਤੋਂ ਬਾਅਦ ਜਦੋਂ ਆਪਾਂ ਉਹ 'ਚ ਯੂਰੀਆ ਪਾਤੀ, ਆਪਾਂ ਉਹ 'ਚ ਸਪਰੇਅ ਕਰਤਾ ਯੂਰੀਆ ਦਾ, ਉੱਧਰੋਂ ਠੰਡ ਪੈ ਗਈ ਤਾਂ ਕਣਕਾਂ ਨੇ ਮੁੜ ਕੇ ਫੁਟਾਰ ਵਾਲੀ ਹਨੇਰੀ ਲਿਆਤੀ ਸੀਗੀ ਅਤੇ ਪਿਛਲੇ ਸਾਲ ਤਾਂ ਝਾੜ ਫਿਰ ਬੰਪਰ ਰਹੇ ਸੀਗੇ, ਠੀਕ ਹੈ। ਤਾਂ ਇਸ ਕਰਕੇ ਇਹ ਉਪਾਅ ਕਰਾਂਗੇ ਤਾਂ ਆਪਣਾ ਫਾਇਦਾ ਹੋਵੇਗਾ ਹੀ ਹੋਵੇਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।